ਭਗਵੰਤ ਮਾਨ ਸਾਹਿਬ ਜੀ ਦੇ ਘਰ ਆਉਣ ਵਾਲੀਆਂ ਹਨ ਰੌਣਕਾਂ। ਇਹ ਭਗਵੰਤ ਮਾਨ ਜੀ ਨੇ ਆਪ ਖੁਦ ਇੱਕ ਸਪੀਚ ਵਿੱਚ ਦੱਸਿਆ ਕਿ ਉਹਨਾਂ ਦੇ ਘਰ ਮਾਰਚ ਮਹੀਨੇ ਵਿੱਚ ਰੌਣਕਾਂ ਆਉਣਗੀਆਂ ਅਤੇ ਡਾਕਟਰ ਗੁਰਪ੍ਰੀਤ ਕੌਰ ਜੀ, ਜੋ ਕਿ ਪਿਛਲੇ ਸਮੇਂ ਤੋਂ ਪ੍ਰੈਗਨੈਂਟ ਨੇ, ਉਹ 7 ਮਹੀਨਿਆਂ ਦੇ ਪ੍ਰੈਗਨੈਂਟ ਨੇ ਅਤੇ ਉਹਨਾਂ ਦੇ ਘਰ ਹੁਣ ਜਲਦੀ ਹੀ ਮਾਰਚ ਮਹੀਨੇ ਵਿੱਚ ਰੌਣਕਾਂ ਲੱਗਣਗੀਆਂ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਸਾਡੇ ਘਰ ਲੜਕੀ ਆਵੇਗੀ ਜਾਂ ਮੁੰਡਾ ਆਵੇਗਾ, ਦੋਨੋਂ ਜੀ ਇੱਕੋ ਜਿਹੇ ਹੁੰਦੇ ਨੇ। ਸੋ ਇੱਕੋ ਜਿਹੇ ਜੀ ਉਹਨਾਂ ਨੂੰ ਬਰਾਬਰਤਾ ਦੇਣੀ ਚਾਹੀਦੀ ਹੈ। ਕੁੜੀਆਂ ਵੀ ਬਹੁਤ ਆਪਣੀ ਜਗ੍ਹਾ ਸਹੀ ਨੇ, ਮੁੰਡੇ ਵੀ ਆਪਣੀ ਜਗ੍ਹਾ ਸਹੀ ਨੇ। ਸੋ ਇਹ ਗੱਲ ਉਹਨਾਂ ਨੇ ਇੱਕ ਸਪੀਚ ਵਿੱਚ ਦੱਸਿਆ ਸਾਰੇ ਲੋਕਾਂ ਨੂੰ ਕਿ ਸਾਡੇ ਘਰ ਹੁਣ ਰੌਣਕਾਂ ਆਉਣਗੀਆਂ ਮਾਰਚ ਮਹੀਨੇ ਵਿੱਚ। ਮਾਰਚ ਮਹੀਨੇ ਵਿੱਚ ਭਗਵੰਤ ਮਾਨ ਜੀ ਦੇ ਘਰ ਬਹੁਤ ਸਾਰੇ ਲੱਡੂ ਵੰਡੇ ਜਾਣਗੇ, ਖੁਸ਼ੀਆਂ ਹੋਣਗੀਆਂ। ਸੋ ਮਾਲਕ ਚੜ੍ਹਦੀ ਕਲਾ ਰੱਖੇ ਭਗਵੰਤ ਮਾਨ ਜੀ ਨੂੰ, ਇੱਦਾਂ ਹੀ ਸਾਰਿਆਂ ਨੂੰ ਖੁਸ਼ੀਆਂ ਮਿਲਦੀਆਂ ਰਹਿਣ, ਇੱਦਾਂ ਹੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਜੀ। ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।